ਦੇਸਾਂ ਵਿਦੇਸਾਂ ਵਿੱਚ ਵਸ ਰਹੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਬੰਦਾ ਆਪਣੇ ਦੋਸਤ ਦੀ ਛੋਟੀ ਭੈਣ ਦੇ ਵਿਆਹ ਵਿੱਚ ਜਾਂਦਾ ਹੈ। ਉੱਥੇ ਜਾ ਕੇ ਉਹ ਆਪਣੇ ਦੋਸਤ ਦੇ ਨਾਲ ਘਰ ਦੇ ਕੰਮਾਂ ਵਿੱਚ ਹੱਥ ਵਟਾਉਂਦਾ ਹੈ। ਜਦੋਂ ਉਹ ਬਾਜ਼ਾਰੋਂ ਆ ਕੇ ਹਲਵਾਈ ਦੇ ਕੋਲ ਜਾਂਦਾ ਹੈ ਤਾਂ ਹਲਵਾਈ ਦੇ ਨਾਲ ਕੁਝ ਔਰਤਾਂ ਜੋ ਬਰਤਨ ਸਾਫ਼ ਕਰਨ ਆਈਆਂ ਸਨ, ਉਹਨਾਂ ਔਰਤਾਂ ਨੂੰ ਭਾਂਡੇ ਦੇਣ ਵਾਸਤੇ ਜਾਂਦਾ ਹੈ ਤਾਂ ਬਰਤਨ ਸਾਫ਼ ਕਰ ਰਹੀ ਇੱਕ ਔਰਤ ਉੱਤੇ ਉਸ ਦੀ ਨਜ਼ਰ ਪੈਂਦੀ ਹੈ, ਜਿਹਨੂੰ ਦੇਖ ਕੇ ਉਹ ਦੰਗ ਰਹਿ ਜਾਂਦਾ ਹੈ। ਅਸਲ ਵਿੱਚ ਇਹ ਔਰਤ ਕੋਈ ਹੋਰ ਨਹੀਂ, ਸਗੋਂ ਉਸ ਦੀ ਘਰਵਾਲੀ, ਜਿਹੜੀ ਅੱਜ ਤੋਂ 5 ਸਾਲ ਪਹਿਲਾਂ ਆਪਣੇ ਪੇਕਿਆਂ ਦੇ ਪੈਸਿਆਂ ਦੇ ਦਮ ਤੇ ਅਤੇ ਘਮੰਡ ਵਿੱਚ ਉਸ ਨੂੰ ਛੱਡ ਕੇ ਚਲੀ ਗਈ ਸੀ। ਉਹਨੇ ਉਸ ਤੋਂ ਤਲਾਕ ਲੈ ਲਿਆ ਸੀ। ਉਹਦੇ ਪੇਕਿਆਂ ਕੋਲ ਕਾਫੀ ਜ਼ਮੀਨ ਜਾਇਦਾਦ ਸੀ, ਅਮੀਰ ਸਨ, ਪਰ ਅੱਜ ਉਹ 5 ਸਾਲਾਂ ਬਾਅਦ ਇਸ ਤਰ੍ਹਾਂ ਹਲਵਾਈ ਦੇ ਕੋਲ ਭਾਂਡੇ ਸਾਫ਼ ਕਰਦੀ ਹੋਈ ਮਿਲੇਗੀ, ਇਹ ਉਸਨੇ ਕਦੇ ਸੋਚਿਆ ਵੀ ਨਹੀਂ ਸੀ। ਉਹ ਉਸ ਨੂੰ ਪੁੱਛਣਾ ਚਾਹੁੰਦਾ ਸੀ ਕਿ ਇਹੋ ਜਿਹਾ ਕੀ ਹੋਇਆ ਜੋ ਉਸ ਦਾ ਇਹੋ ਜਿਹਾ ਹਾਲ ਹੋ ਗਿਆ ਹੈ। ਉਹ ਸਾਰੀ ਗੱਲ ਨੂੰ ਜਾਣਨਾ ਚਾਹੁੰਦਾ ਸੀ, ਕੀ ਹੈ ਪੂਰੀ ਕਹਾਣੀ। ਸੋ ਕਹਾਣੀ ਜਾਣਨ ਵਾਸਤੇ ਤੁਸੀਂ ਬਣੇ ਰਹੋ ਵੀਡੀਓ ਦੇ ਅੰਤ ਤੱਕ। ਪੰਜਾਬ ਦੇ ਸੰਗਰੂਰ ਜ਼ਿਲ੍ਹੇ ਦੇ ਇੱਕ ਸ਼ਾਂਤ ਪਿੰਡ ਵਿੱਚ ਅਮਰਜੀਤ ਸਿੰਘ ਆਪਣੇ ਪਰਿਵਾਰ ਦੇ ਨਾਲ ਰਹਿੰਦਾ ਸੀ। ਉਸ ਦੀਆਂ ਗੂੜ੍ਹੀਆਂ ਨੀਲੀਆਂ ਅੱਖਾਂ, ਚਿੱਟੀ ਚਮਕਦਾਰ ਚਮੜੀ ਅਤੇ ਵੱਡੀ ਕੱਦ ਕਾਠੀ ਉਸ ਨੂੰ ਪਿੰਡ ਦੇ ਨੌਜਵਾਨਾਂ 'ਚ ਸਭ ਤੋਂ ਹੋਣਹਾਰ ਅਤੇ ਮਸ਼ਹੂਰ ਬਣਾਉਂਦਾ ਸੀ। ਉਹ ਆਪਣੇ ਮਾਤਾ ਪਿਤਾ ਗੁਰਬਚਨ ਸਿੰਘ ਅਤੇ ਬੀਬੀ ਹਰਜੀਤ ਕੌਰ, ਵੱਡੇ ਭਰਾ ਸਤਪਾਲ ਸਿੰਘ ਅਤੇ ਭਾਬੀ ਸਰਜੀਤ ਕੌਰ ਅਤੇ ਉਹਨਾਂ ਦੇ ਦੋ ਛੋਟੇ ਭਤੀਜੇ ਭਤੀਜਿਆਂ ਗੁਰਸੇਵਕ ਅਤੇ ਮਨਪ੍ਰੀਤ ਦੇ ਨਾਲ ਇੱਕ ਸਾਂਝੇ ਚੁੱਲ੍ਹੇ ਵਿਹੜੇ ਵਾਲੇ ਘਰ ਵਿੱਚ ਰਹਿੰਦਾ ਸੀ। ਉਹਨਾਂ ਕੋਲ 5 ਕਿੱਲੇ ਉਪਜਾਊ ਜ਼ਮੀਨ ਸੀ ਅਤੇ ਸ਼ਹਿਰ ਵਿੱਚ ਦੋ ਛੋਟੀਆਂ ਦੁਕਾਨਾਂ ਸਨ। ਰੋਜੀ ਰੋਟੀ ਦੀ ਕੋਈ ਤੰਗੀ ਨਹੀਂ ਸੀ, ਪਰ ਇਹ ਕੋਈ ਬਹੁਤ ਅਮੀਰੀ ਵਾਲਾ ਪਰਿਵਾਰ ਵੀ ਨਹੀਂ ਸੀ। ਖੁਸ਼ਹਾਲੀ ਦੀ ਨਿਸ਼ਾਨੀ ਇਹ ਸੀ ਕਿ ਉਹ ਸਾਰਾ ਦਿਨ ਹੱਸ ਖੇਡ ਕੇ ਇਕੱਠੇ ਬੈਠ ਕੇ ਖਾਣਾ ਖਾਣ ਦਾ ਇਹ ਉਹਨਾਂ ਦਾ ਨਿੱਤ ਦਾ ਰੂਟੀਨ ਸੀ। 20 ਕੁ ਸਾਲਾਂ ਦੀ ਉਮਰ 'ਚ ਅਮਰਜੀਤ ਦਾ ਰਿਸ਼ਤਾ ਨੇੜੇ ਦੇ ਪਿੰਡ ਰਾਜੋਵਾਲ ਦੀ ਖੂਬਸੂਰਤ ਅਤੇ ਘਮੰਡੀ ਕੁੜੀ ਪ੍ਰੀਤ ਕੌਰ ਨਾਲ ਪੱਕਾ ਹੋ ਗਿਆ। ਪ੍ਰੀਤ ਦਾ ਪਿਤਾ ਸਰਦਾਰ ਜਗਤਾਰ ਸਿੰਘ ਪਿੰਡ ਦਾ ਸਭ ਤੋਂ ਵੱਡਾ ਜ਼ਿਮੀਂਦਾਰ ਅਤੇ ਮੋਹੜੀ ਬੰਦਾ ਸੀ। ਉਸ ਕੋਲ 50 ਕਿੱਲੇ ਤੋਂ ਵੱਧ ਉਪਜਾਊ ਜ਼ਮੀਨ ਸੀ, ਇੱਕ ਵੱਡੀ ਹਵੇਲੀ, ਇੱਕ ਨਵੀਂ ਗੱਡੀ। ਪ੍ਰੀਤ ਉਸ ਦੀ ਇਕਲੌਤੀ ਧੀ ਸੀ। ਉਸ ਦੇ ਦੋ ਛੋਟੇ ਭਰਾ ਸਨ। ਜਗਤਾਰ ਸਿੰਘ ਪ੍ਰੀਤ ਨੂੰ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਸੀ ਹੋਣ ਦਿੰਦੇ। ਉਹ ਸ਼ਹਿਰ ਦੇ ਮਹਿੰਗੇ ਸਕੂਲਾਂ ਵਿੱਚ ਪੜ੍ਹੀ ਸੀ, ਸਭ ਤੋਂ ਵਧੀਆ ਕੱਪੜੇ ਪਾਉਂਦੀ ਸੀ ਅਤੇ ਉਸ ਦੀ ਹਰ ਛੋਟੀ-ਮੋਟੀ ਇੱਛਾ ਉਹ ਤੁਰੰਤ ਪੂਰੀ ਕਰਦਾ ਹੁੰਦਾ ਸੀ। ਇਸ ਨੇ ਉਸ ਦੇ ਮਨ ਵਿੱਚ ਇਹੋ ਜਿਹਾ ਹੰਕਾਰ ਭਰ ਦਿੱਤਾ ਸੀ ਕਿ ਉਹ ਆਪਣੇ ਤੋਂ ਇਲਾਵਾ ਕਿਸੇ ਹੋਰ ਦੀ ਭਾਵਨਾ ਨੂੰ ਜ਼ਿਆਦਾ ਮਹੱਤਵ ਨਹੀਂ ਦਿੰਦੀ ਸੀ। ਉਹਦੀ ਸੁੰਦਰਤਾ, ਲੰਬੇ ਘੁੰਗਰਾਲੇ ਵਾਲ, ਗੋਰਾ ਰੰਗ, ਤਿੱਖੀਆਂ ਅੱਖਾਂ ਅਤੇ ਉਸ ਦੇ ਘਮੰਡ ਨੂੰ ਹੋਰ ਵੀ ਵਧਾ ਦਿੰਦੀਆਂ ਸੀ। ਜਦ ਕਿ ਅਮਰਜੀਤ ਇੱਕ ਸਿੱਧਾ ਸਾਦਾ ਇਨਸਾਨ ਸੀ। ਸਾਦਾ ਪਹਿਰਾਵਾ, ਉਹਦਾ ਨਿਤਨੇਮ, ਗੁਰੂ ਘਰ ਜਾਣਾ, ਸੇਵਾ ਕਰਨੀ, ਵੱਡਿਆਂ ਦਾ ਸਤਿਕਾਰ ਕਰਨਾ, ਇਹ ਉਸਦਾ ਨੇਮ ਸੀ।
ਉਹ ਪੜ੍ਹਿਆ ਲਿਖਿਆ ਵੀ ਸੀ, ਉਹ ਗ੍ਰੈਜੂਏਟ ਸੀ। ਉਸਨੇ ਉਸ ਦਾ ਰਿਸ਼ਤਾ ਮੰਨ ਲਿਆ। ਦੋਹਾਂ ਦਾ ਵਿਆਹ ਬੜੀ ਧੂਮ-ਧਾਮ ਨਾਲ ਕੀਤਾ ਗਿਆ। ਪ੍ਰੀਤ ਦੇ ਪਿਓ ਨੇ ਇੱਕ ਬਹੁਤ ਵੱਡਾ ਮੈਰਿਜ ਪੈਲੇਸ ਕਿਰਾਏ ਤੇ ਲਿਆ ਸੀ, ਜਿੱਥੇ ਪਿੰਡ ਦੇ ਸਾਰੇ ਲੋਕਾਂ ਨੂੰ ਬੁਲਾਇਆ ਗਿਆ ਸੀ ਅਤੇ ਬਹੁਤ ਵੱਡੀ ਪਾਰਟੀ ਦਿੱਤੀ ਸੀ। ਪ੍ਰੀਤ ਕਈ ਗਹਿਣਿਆਂ ਨਾਲ ਲੱਦੀ ਹੋਈ ਰੇਸ਼ਮੀ ਲਹਿੰਗੇ ਚੁੰਨੀਆਂ ਪਾ ਕੇ ਉਹ ਹੋਰ ਵੀ ਜ਼ਿਆਦਾ ਖੂਬਸੂਰਤ ਲੱਗ ਰਹੀ ਸੀ। ਅਮਰਜੀਤ ਦੇ ਪਰਿਵਾਰ ਨੇ ਵੀ ਆਪਣੀ ਹੈਸੀਅਤ ਅਨੁਸਾਰ ਖੁੱਲ੍ਹੇ ਦਿਲ ਨਾਲ ਖਰਚਾ ਕੀਤਾ ਸੀ। ਪ੍ਰੀਤ ਦੀ ਮਾਂ ਨੇ ਵੀ ਆਪਣੀ ਧੀ ਨੂੰ ਸਮਝਾਇਆ ਸੀ ਕਿ ਪੁੱਤ, ਪੇਕੇ ਪਿੰਡ ਤਾਂ ਜਿਵੇਂ ਤੂੰ ਰਹਿੰਦੀ ਸੀ ਰਹਿੰਦੀ ਸੀ, ਪਰ ਸਹੁਰੇ ਪਰਿਵਾਰ ਵਿੱਚ ਤੈਨੂੰ ਸਲੂਕੇ ਨਾਲ ਰਹਿਣਾ ਪਵੇਗਾ, ਤੈਨੂੰ ਆਪਣੇ ਆਪ ਨੂੰ ਢਾਲਣਾ ਪਵੇਗਾ, ਥੋੜ੍ਹਾ ਸੰਭਾਲ ਕੇ ਚੱਲਣਾ ਪਵੇਗਾ। ਪਰ ਪ੍ਰੀਤ ਦੇ ਚਿਹਰੇ ਤੇ ਇੱਕ ਹਲਕੀ ਜਿਹੀ ਨਫ਼ਰਤ ਸੀ, ਜਿਵੇਂ ਉਹ ਕਹਿ ਰਹੀ ਹੋਵੇ, ਮੈਂ ਕਿਸੇ ਦੀ ਗੁਲਾਮੀ ਨਹੀਂ ਕਰਦੀ। ਅਮਰਜੀਤ ਦੇ ਘਰ ਪਹੁੰਚਣ ਤੋਂ ਬਾਅਦ ਪ੍ਰੀਤ ਨੇ ਆਪਣੀ ਰਾਣੀ ਵਾਲੀ ਆਦਤ ਨੂੰ ਬਿਲਕੁਲ ਨਹੀਂ ਬਦਲਿਆ। ਉਸਨੇ ਸਭ ਤੋਂ ਵੱਡਾ ਅਤੇ ਰੋਸ਼ਨ ਕਮਰਾ ਮੰਗਿਆ, ਜੋ ਕਿ ਸਤਪਾਲ ਅਤੇ ਸੁਰਜੀਤ ਦਾ ਸੀ। ਮਾੜੇ ਮਨੋਂ ਸੁਰਜੀਤ ਨੇ ਕਮਰਾ ਖਾਲੀ ਵੀ ਕਰ ਦਿੱਤਾ। ਪ੍ਰੀਤ ਨੂੰ ਸਵੇਰੇ ਚਾਹ ਬਣਾ ਕੇ ਦੇਣਾ ਪਸੰਦ ਨਹੀਂ ਸੀ, ਜਦੋਂ ਕਿ ਬੀਬੀ ਹਰਜੀਤ ਕੌਰ ਸਾਰੀ ਉਮਰ ਸਵੇਰੇ ਸਾਰੇ ਪਰਿਵਾਰ ਲਈ ਚਾਹ ਬਣਾਉਂਦੀ ਸੀ। ਪ੍ਰੀਤ ਦਾ ਕਹਿਣਾ ਸੀ ਕਿ ਮੈਂ ਸਵੇਰੇ ਸਵੇਰੇ ਗ੍ਰੀਨ ਟੀ ਪੀਂਦੀ ਹਾਂ। ਅਮਰਜੀਤ ਨੇ ਉਸ ਲਈ ਸ਼ਹਿਰੋਂ ਗ੍ਰੀਨ ਟੀ ਵੀ ਮੰਗਾਣੀ ਸ਼ੁਰੂ ਕਰ ਦਿੱਤੀ। ਖਾਣਾ ਬਣਾਉਣ ਵਿੱਚ ਉਹ ਕੋਈ ਮਦਦ ਨਹੀਂ ਕਰਦੀ ਸੀ। ਜੇ ਭਾਬੀ ਸਰਜੀਤ ਕੌਰ ਜਾਂ ਸੱਸ ਨੇ ਕੋਈ ਟੋਕਤਾ ਤਾਂ ਪੁੱਤ ਥੋੜ੍ਹਾ ਹੱਥ ਵਟਾ ਲਏ ਤਾਂ ਉਹ ਨੱਕ ਚੜਾਉਂਦੀ, ਮੈਂ ਇਹ ਕੰਮ ਕਰਨ ਲਈ ਇੱਥੇ ਨਹੀਂ ਆਈ ਹਾਂ, ਮੇਰੇ ਘਰ ਨੌਕਰਾਣੀਆਂ ਹਨ ਇਹ ਕੰਮ ਲਈ। ਛੋਟੀਆਂ-ਛੋਟੀਆਂ ਗੱਲਾਂ ਤੇ ਝਗੜੇ ਹੁੰਦੇ। ਜੇ ਭਤੀਜੀ ਮਨਪ੍ਰੀਤ ਉਸਦੇ ਕਮਰੇ 'ਚ ਖੇਡਣ ਚਲੀ ਜਾਂਦੀ ਤਾਂ ਪ੍ਰੀਤ ਉਸ ਨੂੰ ਝਿੜਕ ਕੇ ਬਾਹਰ ਕੱਢ ਦਿੰਦੀ। ਇੱਕ ਵਾਰ ਤਾਂ ਉਸਨੇ ਸਾਫ਼ ਕਹਿ ਦਿੱਤਾ ਕਿ ਮੈਂ ਆਪਣੇ ਪਿਤਾ ਜੀ ਦੇ ਘਰ ਇਹੋ ਜਿਹਾ ਸਾਦਾ ਖਾਣਾ ਕਦੇ ਨਹੀਂ ਖਾਇਆ। ਅਮਰਜੀਤ ਅਤੇ ਉਸਦੇ ਮਾਪੇ ਹਮੇਸ਼ਾ ਗੱਲ ਨੂੰ ਟਾਲ ਦਿੰਦੇ, ਚੁੱਪ ਕਰਕੇ ਰਹਿ ਜਾਂਦੇ ਜਾਂ ਮਿੱਠੀਆਂ ਗੱਲਾਂ ਨਾਲ ਸੰਭਾਲ ਲੈਂਦੇ। ਉਹਨਾਂ ਦੀ ਸੋਚ ਸੀ ਕਿ ਉਹ ਨਵੀਂ ਨਵੇਲੀ ਹੈ, ਬੱਚੀ ਹੈ, ਸਮੇਂ ਨਾਲ ਆਪੇ ਢਲ ਜਾਵੇਗੀ। ਉਸਦੇ ਪਿਛੋਕੜ ਤੋਂ ਆਈ ਹੈ, ਇਸ ਲਈ ਥੋੜ੍ਹਾ ਔਖਾ ਹੋ ਰਿਹਾ ਹੈ। ਅਮਰਜੀਤ ਖੁਦ ਵੀ ਪ੍ਰੀਤ ਨੂੰ ਖੁਸ਼ ਰੱਖਣ ਦੀ ਪੂਰੀ ਕੋਸ਼ਿਸ਼ ਕਰਦਾ ਸੀ। ਉਸ ਦੀਆਂ ਹਰ ਛੋਟੀਆਂ ਵੱਡੀਆਂ ਇੱਛਾਵਾਂ ਪੂਰੀਆਂ ਕਰਦਾ ਸੀ, ਇਹ ਸੋਚ ਕੇ ਕਿ ਉਹ ਪਿਆਰ ਨਾਲ ਉਸ ਦਾ ਦਿਲ ਪਿਘਲ ਜਾਵੇਗਾ ਅਤੇ ਉਹ ਇਸ ਗੱਲ ਨੂੰ ਸਮਝ ਲਵੇਗੀ। ਪਿਤਾ ਦੇ ਕਹਿਣ ਤੇ ਅਮਰਜੀਤ ਨੇ ਸੰਗਰੂਰ ਸ਼ਹਿਰ 'ਚ ਇੱਕ ਛੋਟੀ ਜਿਹੀ ਪ੍ਰਾਈਵੇਟ ਕੰਪਨੀ ਵਿੱਚ ਅਕਾਊਂਟੈਂਟ ਦੀ ਵਧੀਆ ਨੌਕਰੀ ਕਰ ਲਈ। ਉਹਦੀ ਤਨਖਾਹ ਚੰਗੀ ਸੀ। ਹੁਣ ਪ੍ਰੀਤ ਲਈ ਹੋਰ ਵੀ ਵਧੀਆ ਚੀਜ਼ਾਂ ਉਹ ਲਿਆਉਣ ਲੱਗ ਪਿਆ। ਸ਼ਹਿਰ ਦੀਆਂ ਮਹਿੰਗੀਆਂ ਮਿਠਾਈਆਂ, ਨਵੇਂ ਡਿਜ਼ਾਈਨਦਾਰ ਬੁਟੀਕਾਂ ਤੋਂ ਕੱਪੜੇ, ਕੀਮਤੀ ਕਰੀਮਾਂ। ਪਰ ਪ੍ਰੀਤ ਦੀ ਨਾਸ਼ੁਕਰੀ ਅਤੇ ਝਿੜਕਾਂ ਵਿੱਚ ਕੋਈ ਕਮੀ ਨਹੀਂ ਆਈ। ਜੇ ਕੋਈ ਚੀਜ਼ ਉਸ ਦੀ ਮਰਜ਼ੀ ਅਨੁਸਾਰ ਨਾ ਮਿਲਦੀ ਜਾਂ ਥੋੜ੍ਹੀ ਦੇਰ ਨਾਲ ਮਿਲਦੀ ਤਾਂ ਉਹ ਅਮਰਜੀਤ ਨੂੰ ਬੇਤੁਕੀਆਂ ਗੱਲਾਂ ਨਾਲ ਝਗੜਾ ਕਰ ਲੈਂਦੀ। ਤੂੰ ਕਦੇ ਵੀ ਟਾਈਮ ਨਾਲ ਕੋਈ ਕੰਮ ਨਾ ਕਰਿਆ ਕਰ। ਇਹ ਕਿਹੜਾ ਕੱਪੜਾ ਲਿਆਇਆ ਏਂ? ਮੈਂ ਇਸ ਰੰਗ ਨੂੰ ਨਫ਼ਰਤ ਕਰਦੀ ਹਾਂ। ਤੇਰੇ ਘਰ ਵਾਲਿਆਂ ਨੇ ਅੱਜ ਫਿਰ ਬੇਵਕੂਫੀ ਵਾਲੀ ਗੱਲ ਕਹਿ ਦਿੱਤੀ ਹੈ। ਅਮਰਜੀਤ ਚੁੱਪ ਰਹਿੰਦਾ, ਦਿਲ 'ਚ ਦੁੱਖ ਬਹੁਤ ਸੀ, ਪਰ ਕਿਸੇ ਨੂੰ ਕਹਿ ਨਹੀਂ ਸਕਦਾ ਸੀ। ਪਰ ਪਿਆਰ ਅਤੇ ਸ਼ਾਂਤੀ ਨਾਲ ਉਹ ਗੱਲ ਨੂੰ ਟਾਲ ਦਿੰਦਾ। ਹੁਣ ਪੂਰੇ 1.5 ਸਾਲ ਬਾਅਦ ਪ੍ਰੀਤ ਨੇ ਇੱਕ ਬੱਚੀ ਨੂੰ ਜਨਮ ਦਿੱਤਾ, ਜਿਸ ਦਾ ਨਾਂ ਰੱਖਿਆ ਗਿਆ ਨੇਹਾ। ਨੇਹਾ ਬਹੁਤ ਖੂਬਸੂਰਤ ਬੱਚੀ ਸੀ। ਪਰਿਵਾਰ ਲਈ ਇਹ ਖੁਸ਼ੀ ਦਾ ਪਲ ਸੀ। ਬੀਬੀ ਹਰਜੀਤ ਕੌਰ ਨੇ ਪੋਤੀ ਨੂੰ ਗੋਦ ਚੁੱਕ ਕੇ ਆਪਣੇ ਸਾਰੇ ਗਮ ਭੁਲਾ ਦਿੱਤੇ, ਪਰ ਪ੍ਰੀਤ ਲਈ ਨੇਹਾ ਇੱਕ ਨਵਾਂ ਹੱਕ ਬਣ ਗਈ। ਉਹਦੀਆਂ ਮੰਗਾਂ ਹੋਰ ਵੀ ਵੱਧ ਗਈਆਂ। ਨੇਹਾ ਲਈ ਸਿਰਫ ਸ਼ਹਿਰੋਂ ਮੰਗਵਾਏ ਹੋਏ ਮਹਿੰਗੇ ਕੱਪੜੇ, ਖਿਡੌਣੇ ਅਤੇ ਦੁੱਧ ਚਾਹੀਦੇ ਸਨ। ਜੇ ਕੋਈ ਚੀਜ਼ ਘਰੇਲੂ ਤਰੀਕੇ ਨਾਲ ਬਣਾਈ ਜਾਂਦੀ, ਜਿਵੇਂ ਘਿਓ ਨਾਲ ਬਣਾਈ ਹੋਈ ਰੋਟੀ। ਅਮਰਜੀਤ ਦੀ ਤਨਖਾਹ ਦਾ ਬਹੁਤਾ ਹਿੱਸਾ ਪ੍ਰੀਤ ਦੀਆਂ ਮੰਗਾਂ ਵਿੱਚ ਹੀ ਜਾਣ ਲੱਗ ਪਿਆ। ਜਦੋਂ ਨੇਹਾ ਲਗਭਗ 1 ਸਾਲ ਦੀ ਹੋ ਗਈ ਸੀ ਤਾਂ ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਮੋੜ ਆਇਆ। ਅਮਰਜੀਤ ਦਾ ਵੱਡਾ ਭਰਾ ਸਤਪਾਲ ਸਿੰਘ, ਜਿਹੜਾ ਖੇਤਾਂ ਤੇ ਦੁਕਾਨ ਦੀ ਸਾਰ ਸੰਭਾਲ ਕਰਿਆ ਕਰਦਾ ਸੀ, ਉਸ ਦੀ ਤਬੀਅਤ ਅਚਾਨਕ ਖਰਾਬ ਹੋ ਗਈ। ਉਸ ਨੂੰ ਬਹੁਤ ਜ਼ਿਆਦਾ ਕਮਜ਼ੋਰੀ ਅਤੇ ਭੈੜੀ ਖਾਂਸੀ ਹੋਣ ਲੱਗ ਪਈ। ਉਹ ਸਾਰੀ ਰਾਤ ਖੰਘਦਾ ਰਹਿੰਦਾ। ਫਿਰ ਉਸ ਨੂੰ ਡਾਕਟਰਾਂ ਕੋਲ ਸੰਗਰੂਰ ਲਿਆਂਦਾ ਗਿਆ। ਸੰਗਰੂਰ ਦੇ ਡਾਕਟਰ ਨੇ ਉਸ ਨੂੰ ਲੁਧਿਆਣੇ ਭੇਜਿਆ। ਉੱਥੇ ਟੈਸਟਾਂ ਤੋਂ ਪਤਾ ਲੱਗਿਆ ਕਿ ਉਸ ਦੇ ਗੁਰਦੇ ਖਰਾਬ ਹੋ ਗਏ ਹਨ। ਉਸ ਨੂੰ ਤੁਰੰਤ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਡਾਕਟਰਾਂ ਨੇ ਕਿਹਾ ਕਿ ਉਸ ਦਾ ਇਲਾਜ ਬਹੁਤ ਜ਼ਿਆਦਾ ਮਹਿੰਗਾ ਹੈ ਅਤੇ ਨਾਮੁਮਕਿਨ ਹੈ। ਇਸ ਵਿੱਚ ਲੱਖਾਂ ਰੁਪਏ ਲੱਗ ਜਾਣਗੇ। ਪਰਿਵਾਰ ਤੇ ਜਿਵੇਂ ਬਿਜਲੀ ਡਿੱਗ ਪਈ ਹੋਵੇ। ਗੁਰਬਚਨ ਸਿੰਘ ਜੋ ਪਹਿਲਾਂ ਹੀ ਬੁਢਾਪੇ ਦੀ ਮਾਰ ਝੱਲ ਰਿਹਾ ਸੀ, ਉਹ ਜਮਾਂ ਟੁੱਟ ਗਿਆ। ਬੀਬੀ ਹਰਜੀਤ ਕੌਰ ਦੇਵੀ ਦੇ ਮੰਦਰਾਂ 'ਚ ਮੱਥਾ ਟੇਕਣ ਲੱਗੀ। ਸੁਰਜੀਤ, ਸਤਪਾਲ ਦੀ ਪਤਨੀ, ਇੱਕਦਮ ਸੁੰਨ ਹੋ ਗਏ। ਉਸ ਦੇ ਬੱਚੇ ਗੁਰਸੇਵਕ ਅਤੇ ਮਨਪ੍ਰੀਤ ਆਪਣੇ ਪਿਤਾ ਦੇ ਰੋਜ਼-ਰੋਜ਼ ਹਸਪਤਾਲ ਜਾਣ ਅਤੇ ਮਾਂ ਦੇ ਰੋਣ ਤੇ ਡਰੇ ਹੋਏ ਸਨ। ਪੈਸਿਆਂ ਦੀ ਤਲਵਾਰ ਹਮੇਸ਼ਾ ਉਹਨਾਂ ਦੇ ਸਿਰ ਤੇ ਲਟਕਦੀ ਰਹਿੰਦੀ। ਪਰਿਵਾਰ ਨੇ ਸਾਰੀ ਬਚਤ ਕੱਢੀ, ਜੋ ਕਿ ਨੇਹਾ ਦੇ ਜਨਮ ਅਤੇ ਪ੍ਰੀਤ ਦੀਆਂ ਮੰਗਾਂ ਕਾਰਨ ਪਹਿਲੇ ਕਾਫੀ ਘੱਟ ਹੋ ਗਈ ਸੀ। ਫਿਰ ਸੁਰਜੀਤ ਨੇ ਆਪਣੇ ਸਾਰੇ ਗਹਿਣੇ, ਕੰਗਣ, ਹਾਰ, ਬਾਲੀਆਂ, ਕੈਂਠਾ ਕੱਢ ਕੇ ਦਿੱਤੇ। ਗੁਰਬਚਨ ਸਿੰਘ ਨੇ ਵੀ ਆਪਣੇ ਪੁਰਾਣੇ ਨੱਤੀਆਂ ਮੁੰਦੀਆਂ ਦੇ ਦਿੱਤੀਆਂ, ਜੋ ਉਸ ਦੀ ਜ਼ਿੰਦਗੀ ਦਾ ਸ਼ੌਂਕ ਸੀ, ਵੇਚ ਦਿੱਤੇ। ਫਿਰ ਵੀ ਪੈਸੇ ਕਾਫੀ ਘੱਟ ਸਨ। ਉਹਨਾਂ ਦੇ ਰਿਸ਼ਤੇਦਾਰਾਂ ਅਤੇ ਸ਼ਹਿਰ ਦੇ ਸ਼ਾਹੂਕਾਰਾਂ ਤੋਂ ਕਰਜ਼ਾ ਲੈਣਾ ਸ਼ੁਰੂ ਕਰ ਦਿੱਤਾ। ਹਰ ਰੋਜ਼ ਗੁਰਬਚਨ ਸਿੰਘ ਜਾਂ ਅਮਰਜੀਤ ਲੁਧਿਆਣਾ ਦੀ ਬੱਸ ਫੜ ਕੇ ਹਸਪਤਾਲ ਜਾਂਦੇ, ਨਵੇਂ ਬਿੱਲਾਂ ਦਾ ਭੁਗਤਾਨ ਕਰਦੇ ਅਤੇ ਸਤਪਾਲ ਦੇ ਚਿਹਰੇ ਤੇ ਦਰਦ ਸਾਫ਼ ਦਿਖਾਈ ਦੇ ਰਿਹਾ ਸੀ। ਇੱਕ ਦਿਨ ਜਦੋਂ ਡਾਕਟਰਾਂ ਨੇ ਇੱਕ ਨਵੀਂ ਅਤੇ ਹੋਰ ਮਹਿੰਗੀ ਦਵਾਈ ਦੀ ਲੋੜ ਦੱਸੀ ਤਾਂ ਗੁਰਬਚਨ ਸਿੰਘ ਅੰਦਰ ਤੱਕ ਟੁੱਟ ਗਿਆ। ਉਹ ਘਰ ਵਿੱਚ ਵਾਪਸ ਆਇਆ ਤੇ ਬੈਠਕ ਵਿੱਚ ਬੈਠ ਕੇ ਰੋਣ ਲੱਗ ਪਿਆ। ਉਸਦੇ ਕੋਲ ਕੋਈ ਚਾਰਾ ਨਹੀਂ ਸੀ। ਉਸਦੇ ਰੋਣ ਦੀ ਆਵਾਜ਼ ਸੁਣ ਕੇ ਅਮਰਜੀਤ ਬਾਹਰੋਂ ਆਇਆ। ਉਸਨੇ ਆਪਣੇ ਪਿਤਾ ਦੇ ਚਿਹਰੇ ਤੇ ਮਾਯੂਸੀ ਵੇਖੀ ਤਾਂ ਬਿਨਾਂ ਇੱਕ ਪਲ ਸੋਚੇ ਵੀ ਅਮਰਜੀਤ ਨੇ ਆਪਣੇ ਬਟੂਏ ਵਿੱਚੋਂ ਇੱਕ ਚੈੱਕ ਕੱਢਿਆ। ਇਹ ਉਸਦੀ ਆਉਣ ਵਾਲੀ 2 ਮਹੀਨਿਆਂ ਦੀ ਤਨਖਾਹ ਸੀ, ਜੋ ਉਸਨੇ ਪ੍ਰੀਤ ਲਈ ਕੋਈ ਨਵੀਂ ਚੀਜ਼ ਖਰੀਦਣ ਵਾਸਤੇ ਜਮ੍ਹਾਂ ਕਰਵਾਈ ਹੋਈ ਸੀ। ਉਸਨੇ ਚਿੱਠੀ ਦੇ ਪਿਤਾ ਦੇ ਹੱਥ ਵਿੱਚ ਫੜਾ ਦਿੱਤੀ। ਆਪਣੀ ਆਵਾਜ਼ ਨੂੰ ਮਜ਼ਬੂਤ ਕਰਦੇ ਹੋਏ ਬੋਲਿਆ, ਪਿਤਾ ਜੀ, ਰੱਬ ਨੇ ਸਾਨੂੰ ਦੁੱਖ ਦਿੱਤਾ ਹੈ, ਸਾਨੂੰ ਵੰਡਣਾ ਚਾਹੀਦਾ ਹੈ। ਭਰਾ ਤੋਂ ਪੈਸਾ ਕਿਤੇ ਜ਼ਿਆਦਾ ਵੱਡਾ ਪਿਆਰਾ ਨਹੀਂ, ਬਚਾਓ ਉਸ ਨੂੰ। ਇਹ ਲਓ ਮੇਰੀ ਸਾਰੀ ਤਨਖਾਹ।
ਹੋਰ ਵੀ ਜੇ ਕੁਝ ਚਾਹੀਦਾ ਹੋਵੇ ਤਾਂ ਮੈਂ ਕਰਜ਼ਾ ਚੁੱਕ ਲਵਾਂਗਾ। ਪਿਓ ਪੁੱਤਰਾਂ ਦੇ ਇਸ ਤਰੀਕੇ ਦੇ ਵਿਹਾਰ ਨੂੰ ਬੂਹੇ ਪਿੱਛੇ ਖੜ੍ਹੀ ਪ੍ਰੀਤ ਨੇ ਦੇਖ ਲਿਆ ਸੀ। ਉਹਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਉਸਨੇ ਸੋਚਿਆ, ਮੇਰੇ ਕੱਪੜਿਆਂ, ਮੇਰੀਆਂ ਚੀਜ਼ਾਂ ਦੇ ਪੈਸੇ ਇਸ ਨੇ ਆਪਣੇ ਭਰਾ ਤੇ ਖਰਚ ਕਰ ਦਿੱਤੇ ਹਨ। ਕੁਝ ਦਿਨਾਂ ਬਾਅਦ ਕਰਵਾ ਚੌਥ ਆਇਆ। ਪ੍ਰੀਤ ਨੇ ਆਪਣੇ ਲਈ ਨਵੇਂ ਕੱਪੜੇ ਤੇ ਗਹਿਣੇ ਖਰੀਦਣ ਦੀ ਇੱਛਾ ਜ਼ਾਹਿਰ ਕੀਤੀ। ਉਸਨੇ ਅਮਰਜੀਤ ਨੂੰ ਕਿਹਾ, ਮੈਨੂੰ ਨਵਾਂ ਲਹਿੰਗਾ ਚਾਹੀਦਾ ਹੈ, ਇੱਕ ਨਵਾਂ ਸੈੱਟ ਅਤੇ ਨੇਹਾ ਲਈ ਇੱਕ ਨਵੇਂ ਕੱਪੜੇ। ਮੈਂ ਆਪਣੇ ਪੇਕਿਆਂ ਕੋਲ ਹੀ ਜਾਣਾ ਹੈ, ਨਵੇਂ ਕੱਪੜੇ ਪਾ ਕੇ ਜਾਵਾਂਗੀ। ਅਮਰਜੀਤ, ਜੋ ਹਸਪਤਾਲ ਦੇ ਬਿੱਲਾਂ ਅਤੇ ਕਰਜ਼ਿਆਂ ਦੇ ਬੋਝ ਥੱਲੇ ਦਬਿਆ ਹੋਇਆ ਸੀ, ਉਸਨੇ ਹੌਲੀ ਜਿਹੀ ਕਿਹਾ, ਇਸ ਵਾਰ ਬਚਤ ਬਿਲਕੁਲ ਨਹੀਂ ਹੋਈ। ਭਰਾ ਦਾ ਇਲਾਜ ਬਹੁਤ ਮਹਿੰਗਾ ਚੱਲ ਰਿਹਾ ਹੈ। ਸਾਰਾ ਪੈਸਾ, ਸਾਰੇ ਗਹਿਣੇ, ਸਭ ਕੁਝ ਖਤਮ ਹੋ ਗਏ ਹਨ। ਕਿਰਪਾ ਕਰਕੇ ਇਸ ਵਾਰ ਸਮਝ ਲੈ। ਅਗਲੇ ਮਹੀਨੇ ਜਦੋਂ ਤਨਖਾਹ ਆਵੇਗੀ, ਮੈਂ ਤੇਰੀਆਂ ਜ਼ਰੂਰਤਾਂ ਜ਼ਰੂਰ ਪੂਰੀ ਕਰਾਂਗਾ। ਪ੍ਰੀਤ ਦਾ ਗੁੱਸਾ ਫੁੱਟ ਪਿਆ। ਉਹ ਚੀਕੀ, ਤੁਹਾਡੇ ਕੋਲ ਪੈਸੇ ਕਿੱਥੇ? ਸਾਰੀ ਤਨਖਾਹ ਤਾਂ ਤੁਸੀਂ ਉਸ ਬਿਮਾਰ ਅਤੇ ਬੇਕਾਰ ਭਰਾ ਉੱਤੇ ਖਰਚ ਕਰ ਦਿੱਤੇ। ਤੁਹਾਡੇ ਲਈ ਤੁਹਾਡਾ ਪਰਿਵਾਰ ਹੀ ਸਭ ਕੁਝ ਹੈ। ਤੁਹਾਡੀ ਪਤਨੀ, ਤੁਹਾਡੀ ਬੇਟੀ, ਸਾਡੀ ਕੋਈ ਕਦਰ ਨਹੀਂ। ਮੈਂ ਇੱਥੇ ਕੁਝ ਨਹੀਂ। ਮੈਂ ਤੁਹਾਡੇ ਇਸ ਗਰੀਬ ਘਰ ਵਿੱਚ ਕੁਝ ਨਹੀਂ। ਅਮਰਜੀਤ ਦੇ ਅੰਦਰ ਦਾ ਸਾਰਾ ਦੁੱਖ, ਥਕੇਵਾਂ ਅਤੇ ਪ੍ਰੀਤ ਦੇ ਸਾਲਾਂ ਦੇ ਅਹੰਕਾਰ ਨੇ ਇੱਕ ਭਿਆਨਕ ਰੂਪ ਧਾਰ ਲਿਆ। ਉਸਨੇ ਕਦੇ ਵੀ ਕਿਸੇ ਔਰਤ ਤੇ ਹੱਥ ਨਹੀਂ ਸੀ ਚੁੱਕਿਆ, ਪਰ ਉਸ ਪਲ ਉਸਦਾ ਸਭ ਕੁਝ ਕਾਬੂ ਤੋਂ ਬਾਹਰ ਹੋ ਗਿਆ। ਉਸ ਦਾ ਹੱਥ ਆਪਣੇ ਆਪ ਹੀ ਉੱਠ ਪਿਆ ਅਤੇ ਉਸਨੇ ਪ੍ਰੀਤ ਦੇ ਮੂੰਹ ਤੇ ਇੱਕ ਜ਼ੋਰਦਾਰ ਥੱਪੜ ਮਾਰਿਆ। ਸ਼ਰਮ ਕਰ, ਪੈਸੇ ਭਰਾ ਦੀ ਜਾਨ ਬਚਾਉਣ ਲਈ ਦਿੱਤੇ ਹਨ। ਜੇ ਤੂੰ ਉਸ ਦੀ ਥਾਂ ਹੁੰਦੀ ਤਾਂ ਸਾਰਾ ਪਰਿਵਾਰ ਤੇਰੇ ਲਈ ਵੀ ਇਹ ਕੁਰਬਾਨੀ ਕਰ ਦਿੰਦਾ, ਪਰ ਤੈਨੂੰ ਤਾਂ ਸਿਰਫ ਆਪਣੇ ਕੱਪੜਿਆਂ ਦੀ, ਆਪਣੇ ਗਹਿਣਿਆਂ ਦੀ ਪਰਵਾਹ ਹੈ। ਇਹ ਘਰ ਗਰੀਬ ਹੋ ਸਕਦਾ ਹੈ, ਪਰ ਇੱਥੇ ਦਿਲ ਹਨ, ਰਿਸ਼ਤਿਆਂ ਦੀ ਕਦਰ ਹੈ। ਪ੍ਰੀਤ ਦੇ ਗੱਲ੍ਹ ਤੇ ਥੱਪੜ ਦਾ ਨਿਸ਼ਾਨ ਸਪਸ਼ਟ ਦਿਖਾਈ ਦੇ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਗੁੱਸੇ ਦੀਆਂ ਲਾਟਾਂ ਸਨ, ਪਰ ਉਸ ਵਿੱਚ ਕੋਈ ਪਛਤਾਵਾ ਨਹੀਂ ਸੀ। ਉਸਨੇ ਆਪਣੇ ਘਮੰਡ ਨਾਲ ਸਿਰ ਉੱਚਾ ਕੀਤਾ। ਮੈਂ ਇਸ ਜਲੀਲਤ ਨੂੰ ਹੋਰ ਬਰਦਾਸ਼ਤ ਨਹੀਂ ਕਰ ਸਕਦੀ। ਮੇਰੇ ਪਿਤਾ ਕੋਲ ਬਹੁਤ ਜ਼ਮੀਨ ਹੈ, ਉਹ ਮੈਨੂੰ ਬਹੁਤ ਖੁਸ਼ ਰੱਖਣਗੇ। ਤੁਸੀਂ ਸਾਰੇ ਆਪਣੇ ਰਿਸ਼ਤੇ ਅਤੇ ਗਰੀਬੀਆਂ 'ਚ ਸੜੋ। ਉਸਨੇ ਨੇਹਾ ਨੂੰ ਅਮਰਜੀਤ ਦੀ ਗੋਦ ਵਿੱਚ ਧੱਕਾ ਦੇ ਕੇ ਸੁੱਟ ਦਿੱਤਾ। ਆਪਣਾ ਸਮਾਨ ਪੈਕ ਕਰਨ ਲੱਗ ਪਈ। ਅਮਰਜੀਤ ਆਪਣੇ ਕੀਤੇ ਤੇ ਤੁਰੰਤ ਪਛਤਾਵਾ ਕਰਦਾ ਹੋਇਆ ਉਸ ਨੂੰ ਮਨਾਉਣ ਦੀ ਕੋਸ਼ਿਸ਼ ਕਰਨ ਲੱਗਾ, ਪ੍ਰੀਤ, ਮੈਨੂੰ ਮਾਫ ਕਰ ਦੇ, ਮੈਂ ਗਲਤ ਕੀਤਾ ਗੁੱਸੇ 'ਚ, ਪਰ ਸੋਚ ਕੇ ਦੇਖ, ਨੇਹਾ ਦਾ ਕੀ ਹੋਵੇਗਾ? ਪਰ ਪ੍ਰੀਤ ਬਹੁਤ ਬੇਰਹਿਮ ਸੀ। ਨੇਹਾ ਤੁਹਾਡੀ ਹੈ, ਮੈਂ ਇਸ ਗਰੀਬ ਘਰ ਲਈ ਨਹੀਂ ਬਣੀ ਹਾਂ। ਉਹ ਬਿਨਾਂ ਕਿਸੇ ਨੂੰ ਪਿੱਛੇ ਮੁੜੇ ਦੇਖੇ ਰਿਕਸ਼ੇ 'ਚ ਬੈਠ ਗਈ ਅਤੇ ਆਪਣੇ ਪੇਕੇ ਘਰ ਰਾਜੋ ਵੱਲ ਚਲੀ ਗਈ। ਪ੍ਰੀਤ ਨੇ ਆਪਣੇ ਪੇਕੇ ਪਹੁੰਚ ਕੇ ਉਹਨਾਂ ਨੂੰ ਝੂਠੀਆਂ ਕਹਾਣੀਆਂ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ ਕਿ ਅਮਰਜੀਤ ਉਸ ਨੂੰ ਰੋਜ਼ ਮਾਰਦਾ ਕੁੱਟਦਾ ਹੈ, ਉਸ ਦੇ ਮਾਪੇ ਉਸ 'ਤੇ ਬਹੁਤ ਜ਼ੁਲਮ ਕਰਦੇ ਹਨ ਅਤੇ ਉਹ ਉਸ ਨੂੰ ਅਤੇ ਨੇਹਾ ਨੂੰ ਭੁੱਖੇ ਮਾਰਦੇ ਹਨ। ਜਗਤਾਰ ਸਿੰਘ ਆਪਣੀ ਧੀ ਦੇ ਸ਼ਬਦਾਂ 'ਤੇ ਵਿਸ਼ਵਾਸ ਕਰਕੇ ਗੁੱਸੇ 'ਚ ਭਰ ਗਿਆ। ਜਦੋਂ ਅਮਰਜੀਤ ਉਹਨਾਂ ਨੂੰ ਸਮਝਾਉਣ ਗਿਆ ਤਾਂ ਪ੍ਰੀਤ ਦੇ ਭਰਾਵਾਂ ਨੇ ਉਸ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ। ਸਾਡੀ ਭੈਣ ਨੂੰ ਤੁਹਾਡੇ ਗਰੀਬ ਘਰ 'ਚ ਨਹੀਂ ਰਹਿਣ ਦੇਣਾ, ਤੁਸੀਂ ਉਸ ਦੇ ਕਾਬਿਲ ਨਹੀਂ। ਉਹਨਾਂ ਦੀਆਂ ਗੱਲਾਂ ਅਮਰਜੀਤ ਦੇ ਦਿਲ ਨੂੰ ਛੁਰੇ ਵਾਂਗ ਚੁੱਭਦੀਆਂ ਸਨ।
ਕੁਝ ਮਹੀਨਿਆਂ ਦੀ ਕੜਵੀ ਕਾਨੂੰਨੀ ਲੜਾਈ ਤੋਂ ਬਾਅਦ ਅਮਰਜੀਤ ਅਤੇ ਪ੍ਰੀਤ ਦਾ ਤਲਾਕ ਹੋ ਗਿਆ। ਨੇਹਾ ਦੀ ਕਸਟਡੀ ਅਮਰਜੀਤ ਨੂੰ ਮਿਲੀ। ਹੁਣ 5 ਸਾਲ ਬੀਤ ਗਏ ਸਨ। ਇਹ ਸਾਲ ਅਮਰਜੀਤ ਅਤੇ ਉਸਦੇ ਪਰਿਵਾਰ ਲਈ ਸੰਘਰਸ਼ ਅਤੇ ਮੁੜ ਉੱਭਰਨ ਦੇ ਸਨ। ਸਤਪਾਲ ਸਿੰਘ ਦਾ ਇਲਾਜ ਸਫਲ ਰਿਹਾ, ਹਾਲਾਂਕਿ ਉਹ ਪੂਰੀ ਤਰ੍ਹਾਂ ਕੰਮ ਤੇ ਵਾਪਸ ਨਾ ਆ ਸਕਿਆ। ਕਰਜ਼ਾ ਚੁਕਾਉਣ ਲਈ ਪਰਿਵਾਰ ਨੇ ਬਹੁਤ ਕਸ਼ਟ ਝੱਲੇ। ਇੱਕ ਦੁਕਾਨ ਵੇਚਣੀ ਪਈ। ਅਮਰਜੀਤ ਨੇ ਦੋਹਰੀ ਮਿਹਨਤ ਕੀਤੀ। ਆਪਣੀ ਨੌਕਰੀ ਦੇ ਨਾਲ-ਨਾਲ ਸ਼ਾਮਾਂ ਨੂੰ ਟਿਊਸ਼ਨ ਵੀ ਪੜ੍ਹਾਇਆ ਕਰਦਾ ਸੀ। ਉਸਦੇ ਮਾਪੇ ਬੁੱਢੇ ਹੋ ਚੁੱਕੇ ਸਨ, ਪਰ ਉਹਨਾਂ ਨੇ ਵੀ ਘਰ ਦੇ ਕੰਮਾਂ ਅਤੇ ਨੇਹਾ ਦੀ ਦੇਖਭਾਲ 'ਚ ਪੂਰਾ ਹੱਥ ਵਟਾਇਆ। ਨੇਹਾ ਹੁਣ ਇੱਕ ਚੁਸਤ ਅਤੇ ਹੁਸ਼ਿਆਰ 6 ਸਾਲਾਂ ਦੀ ਬੱਚੀ ਸੀ, ਜਿਸ ਨੂੰ ਪਤਾ ਸੀ ਕਿ ਉਸ ਦੀ ਮਾਂ ਉਸ ਨੂੰ ਛੱਡ ਕੇ ਚਲੀ ਗਈ ਹੈ। ਪਰ ਦਾਦਾ ਦਾਦੀ ਅਤੇ ਪਿਤਾ ਦੇ ਪਿਆਰ ਨੇ ਉਸ ਦੇ ਦਿਲ ਨੂੰ ਭਰ ਦਿੱਤਾ ਸੀ। ਉਹ ਹਮੇਸ਼ਾ ਖੁਸ਼ ਰਹਿੰਦੀ ਸੀ ਅਤੇ ਸਾਰੇ ਪਰਿਵਾਰ ਨੂੰ ਖੁਸ਼ ਰੱਖਦੀ ਸੀ। ਇੱਕ ਦਿਨ ਅਮਰਜੀਤ ਦੇ ਪੁਰਾਣੇ ਦੋਸਤ ਗੁਰਵਿੰਦਰ ਸਿੰਘ ਦੀ ਛੋਟੀ ਭੈਣ ਦਾ ਵਿਆਹ ਸੀ। ਗੁਰਵਿੰਦਰ ਨੇ ਅਮਰਜੀਤ ਨੂੰ ਵਿਆਹ ਦੇ ਕੰਮਾਂ ਦੇ ਵਿੱਚ ਮਦਦ ਕਰਨ ਲਈ ਪਿੰਡ ਤੋਂ ਬੁਲਾਇਆ ਸੀ। ਅਮਰਜੀਤ ਸ਼ਹਿਰੋਂ ਸਮਾਨ ਖਰੀਦਣ ਲਈ ਬਾਜ਼ਾਰ ਵਿੱਚ ਗਿਆ। ਕੁਝ ਸੌਦਾ ਸਮਾਨ ਖਰੀਦਣ ਤੋਂ ਬਾਅਦ ਉਸ ਨੂੰ ਵਿਆਹ ਵਾਲੇ ਘਰ ਲਈ ਮਿਠਾਈ ਲੈਣੀ ਸੀ। ਉਹ ਪਿੰਡ ਦੇ ਮਸ਼ਹੂਰ ਹਲਵਾਈ ਦੀ ਦੁਕਾਨ ਤੇ ਤੁਰ ਪਿਆ। ਦੁਕਾਨ ਦੇ ਪਿੱਛੇ ਇੱਕ ਨਾਲੇ ਦੇ ਕੰਢੇ ਉੱਤੇ ਕੁਝ ਔਰਤਾਂ ਭਾਂਡੇ ਧੋ ਰਹੀਆਂ ਸਨ। ਇਹ ਉਹ ਗਰੀਬ ਔਰਤਾਂ ਸਨ ਜੋ ਲੋਕਾਂ ਦੇ ਘਰਾਂ ਦੇ ਭਾਂਡੇ ਧੋ ਕੇ ਆਪਣਾ ਗੁਜ਼ਾਰਾ ਕਰਦੀਆਂ ਸਨ। ਅਮਰਜੀਤ ਦੀ ਨਜ਼ਰ ਇੱਕ ਔਰਤ ਤੇ ਪਈ। ਉਹ ਦੂਜਿਆਂ ਤੋਂ ਥੋੜ੍ਹੀ ਦੂਰ ਬੈਠੀ ਹੋਈ ਸੀ। ਇੱਕ ਵੱਡੀ ਬਾਲਟੀ ਦੇ ਵਿੱਚ ਭਾਂਡਿਆਂ ਨੂੰ ਜ਼ੋਰ-ਜ਼ੋਰ ਨਾਲ ਰਗੜ ਰਹੀ ਸੀ। ਉਸਦੇ ਕੱਪੜੇ ਪਾਟੇ ਪੁਰਾਣੇ ਅਤੇ ਮੈਲੇ ਸਨ। ਉਸਦੇ ਹੱਥਾਂ ਤੇ ਜ਼ਖਮਾਂ ਦੇ ਨਿਸ਼ਾਨ ਸਨ ਅਤੇ ਉਹ ਖੁਦ ਬਹੁਤ ਪਤਲੀ ਅਤੇ ਕਮਜ਼ੋਰ ਲੱਗ ਰਹੀ ਸੀ। ਪਰ ਚਿਹਰੇ ਦੀਆਂ ਰੇਖਾਵਾਂ ਅਮਰਜੀਤ ਦਾ ਦਿਲ ਇੱਕਦਮ ਧੜਕ ਗਿਆ। ਇਹ ਨਹੀਂ ਹੋ ਸਕਦਾ। ਪਰ ਜਿਵੇਂ ਉਹ ਔਰਤ ਦੇ ਥਕਾਵਟ ਨਾਲ ਸਿਰ ਉੱਚਾ ਕੀਤਾ, ਅਮਰਜੀਤ ਦੀਆਂ ਅੱਖਾਂ ਉਸਦੇ ਨਾਲ ਟਕਰਾਈਆਂ। ਇਹ ਪ੍ਰੀਤ ਸੀ, ਉਹ ਪ੍ਰੀਤ ਜਿਸ ਨੂੰ ਅਮਰਜੀਤ ਜਾਣਦਾ ਸੀ। ਪ੍ਰੀਤ ਦੀਆਂ ਅੱਖਾਂ ਵਿੱਚ ਹੰਝੂ ਛਲਕ ਪਏ। ਉਸਨੇ ਆਪਣੇ ਗਿੱਲੇ ਹੱਥਾਂ ਨੂੰ ਆਪਣੇ ਫਾਟੇ ਪੁਰਾਣੇ ਕੁੜਤੇ ਨਾਲ ਪੂੰਝਿਆ ਅਤੇ ਹੌਲੀ-ਹੌਲੀ ਖੜ੍ਹੀ ਹੋਈ। ਉਹ ਲੜਖੜਾਉਂਦੀ ਹੋਈ ਅਮਰਜੀਤ ਦੇ ਕੋਲ ਆਈ ਅਤੇ ਉਸਦੇ ਪੈਰਾਂ ਤੇ ਡਿੱਗ ਪਈ ਅਤੇ ਰੋ-ਰੋ ਕੇ ਬੋਲਣ ਲੱਗ ਪਈ, ਅਮਰਜੀਤ ਜੀ, ਮੈਨੂੰ ਮਾਫ਼ ਕਰ ਦਿਓ। ਹੇ ਰੱਬ, ਮੈਨੂੰ ਮਾਫ਼ ਕਰ ਦੇ, ਮੈਂ ਬਹੁਤ ਵੱਡੀ ਗਲਤੀ ਕਰ ਚੁੱਕੀ ਹਾਂ। ਅਮਰਜੀਤ ਹੈਰਾਨ ਅਤੇ ਦੁਖੀ ਸੀ। ਉਸਨੇ ਪ੍ਰੀਤ ਨੂੰ ਉਠਾਇਆ। ਉਸ ਦਾ ਸਰੀਰ ਕੰਬ ਰਿਹਾ ਸੀ। ਪ੍ਰੀਤ, ਉੱਠੋ, ਕੀ ਹੋਇਆ ਹੈ? ਤੁਸੀਂ ਇੱਥੇ ਇਸ ਹਾਲਤ 'ਚ? ਪ੍ਰੀਤ ਨੇ ਹੰਝੂਆਂ ਨੂੰ ਪੂੰਝਣ ਦੀ ਕੋਸ਼ਿਸ਼ ਕੀਤੀ ਅਤੇ ਆਪਣੀ ਕਹਾਣੀ ਸੁਣਾਉਣ ਲੱਗ ਪਈ। ਤਲਾਕ ਤੋਂ 6 ਮਹੀਨੇ ਬਾਅਦ ਮੇਰੇ ਪਿਤਾ ਜੀ ਨੂੰ ਬਹੁਤ ਜ਼ਿਆਦਾ ਟੈਨਸ਼ਨ ਹੋ ਗਈ ਸੀ। ਜ਼ਮੀਨ ਦੇ ਝਗੜੇ ਕਰਕੇ, ਕਰਜ਼ੇ ਅਤੇ ਮੇਰੇ ਤਲਾਕ ਤੇ ਉਹਨਾਂ ਦਾ ਦਿਲ ਤੋੜ ਦਿੱਤਾ। ਇੱਕ ਦਿਨ ਉਹਨਾਂ ਨੂੰ ਦਿਲ ਦਾ ਭਾਰੀ ਦੌਰਾ ਪੈ ਗਿਆ। ਡਾਕਟਰਾਂ ਨੇ ਵੀ ਉਮੀਦ ਛੱਡ ਦਿੱਤੀ ਅਤੇ ਉਹ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ, ਮੈਨੂੰ ਅਤੇ ਮੇਰੀ ਮਾਂ ਨੂੰ ਇਕੱਲਾ ਛੱਡ ਕੇ।
ਪ੍ਰੀਤ ਰੋਣ ਲੱਗੀ। ਪਿਤਾ ਜੀ ਦੇ ਜਾਣ ਤੋਂ ਬਾਅਦ ਸਭ ਕੁਝ ਬਦਲ ਗਿਆ। ਮੇਰੇ ਭਰਾਵਾਂ ਅਤੇ ਭਾਬੀਆਂ ਨੇ ਉਹਨਾਂ ਨੇ ਮੈਨੂੰ ਅਤੇ ਮੇਰੀ ਬਿਮਾਰ ਮਾਂ ਨੂੰ ਘਰੋਂ ਕੱਢ ਦਿੱਤਾ। ਕਿਹਾ ਕਿ ਜ਼ਮੀਨ ਉਹਨਾਂ ਦੀ ਹੈ, ਅਸੀਂ ਸਿਰਫ ਔਰਤਾਂ ਹਾਂ, ਸਾਡਾ ਕੋਈ ਹੱਕ ਨਹੀਂ ਹੈ। ਉਹਨਾਂ ਨੇ ਸਾਨੂੰ ਕੋਈ ਪੈਸੇ ਨਹੀਂ ਦਿੱਤੇ ਅਤੇ ਧੱਕੇ ਮਾਰ ਕੇ ਸਾਨੂੰ ਘਰੋਂ ਬਾਹਰ ਕੱਢ ਦਿੱਤਾ। ਸਿਰਫ ਤਨ ਤੇ ਸਾਡੇ ਇਹ ਕੱਪੜੇ ਹੀ ਸਨ। ਉਸਨੇ ਆਪਣੇ ਫਟੇ ਪੁਰਾਣੇ ਕੱਪੜਿਆਂ ਵੱਲ ਇਸ਼ਾਰਾ ਕੀਤਾ। ਅਸੀਂ ਸੰਗਰੂਰ ਆ ਗਏ। ਕਿਰਾਏ ਤੇ ਇੱਕ ਛੋਟਾ ਜਿਹਾ ਕਮਰਾ ਲਿਆ। ਮਾਂ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਕਮਜ਼ੋਰ ਅਤੇ ਪਿਓ ਦੇ ਮਰਨ ਤੋਂ ਬਾਅਦ ਉਹ ਜ਼ਿਆਦਾ ਬਿਮਾਰ ਰਹਿਣ ਲੱਗ ਪਈ। ਡਾਕਟਰ ਕਹਿੰਦੇ ਨੇ ਉਸ ਨੂੰ ਲੰਬੇ ਇਲਾਜ ਦੀ ਲੋੜ ਹੈ, ਪਰ ਉਸ ਦੀ ਆਵਾਜ਼ ਬੁਝ ਗਈ। ਮੈਂ ਇਹ ਭਾਂਡੇ ਧੋਣ ਦਾ ਕੰਮ ਕਰਕੇ ਰੋਟੀ ਦਾ ਜੁਗਾੜ ਕਰਦੀ ਹਾਂ। ਕਈ ਵਾਰ ਤਾਂ ਮਾਂ ਲਈ ਦਵਾਈਆਂ ਖਰੀਦਣ ਲਈ ਵੀ ਪੈਸੇ ਨਹੀਂ ਹੁੰਦੇ। ਮੈਂ ਰੋਜ਼ ਰੋਂਦੀ ਹਾਂ। ਅਮਰਜੀਤ, ਮੈਨੂੰ ਸਮਝ ਆ ਗਿਆ, ਮੈਂ ਸਭ ਕੁਝ ਗਲਤ ਕੀਤਾ। ਮੈਂ ਬਹੁਤ ਜ਼ਿਆਦਾ ਗਲਤ ਕੀਤਾ, ਪਰ ਇਹ ਸਮਝ ਉਦੋਂ ਆਈ ਜਦੋਂ ਮੈਂ ਸਭ ਕੁਝ ਗਵਾ ਲਿਆ। ਅਮਰਜੀਤ ਦਾ ਦਿਲ ਪਿਘਲ ਗਿਆ। ਉਸਨੇ ਪ੍ਰੀਤ ਦੇ ਹੱਥਾਂ ਤੇ ਪਏ ਨਿਸ਼ਾਨ ਵੇਖੇ। ਉਸ ਦੀ ਕਮਜ਼ੋਰੀ, ਉਸ ਦੇ ਅੰਦਰ ਦਾ ਡੂੰਘਾ ਪਛਤਾਵਾ, ਗੁੱਸਾ ਅਤੇ ਦੁੱਖ ਦੀ ਥਾਂ ਹੁਣ ਤਰਸ ਅਤੇ ਸਹਾਨੁਭੂਤੀ ਆ ਗਈ ਸੀ। ਚੱਲ ਮੇਰੇ ਨਾਲ, ਇੱਥੇ ਕੀ ਕਰ ਰਹੀ ਹੈ? ਤੇਰੀ ਘਰ ਨੂੰ ਲੋੜ ਹੈ ਤੇ ਮੈਨੂੰ ਤੇਰੀ ਲੋੜ ਹੈ। ਇਹ ਗੱਲ ਸੁਣ ਕੇ ਪ੍ਰੀਤ ਹੋਰ ਵੀ ਜ਼ਿਆਦਾ ਰੋਣ ਲੱਗ ਪਈ। ਉਸਨੇ ਕਿਹਾ, ਸਰਦਾਰ ਜੀ, ਮੈਂ ਇਸ ਕਾਬਿਲ ਤਾਂ ਨਹੀਂ ਹਾਂ ਕਿ ਮੈਂ ਇਹ ਕਹਿ ਸਕਾਂ ਕਿ ਤੁਸੀਂ ਮੈਨੂੰ ਨਾਲ ਲੈ ਜਾਓ। ਤੁਹਾਡੇ ਇਹ ਸ਼ਬਦ ਸੁਣ ਕੇ ਮੈਨੂੰ ਇੰਜ ਲੱਗਦਾ ਹੈ ਜਿਵੇਂ ਕਿਸੇ ਡੁੱਬਦੇ ਨੂੰ ਕੋਈ ਸਹਾਰਾ ਮਿਲ ਗਿਆ ਹੋਵੇ। ਤੁਹਾਡੇ ਮੂੰਹ ਤੋਂ ਇਹ ਕੀਤੇ ਗਏ ਬੋਲ ਮੇਰੇ ਅੰਦਰ ਇੱਕ ਠੰਡ ਵਰਤਾ ਰਹੇ ਹਨ। ਮੈਂ ਪਾਗਲ, ਮੈਂ ਕਮਲੀ, ਮੈਂ ਘਮੰਡੀ, ਇਹ ਵੀ ਨਹੀਂ ਸਮਝ ਸਕੀ ਕਿ ਪਰਿਵਾਰ ਮੈਂਬਰਾਂ ਨਾਲ ਹੁੰਦਾ ਹੈ ਤੇ ਮੈਂ ਇਕੱਲੀ ਹੀ ਆਪਣੇ ਆਪ ਨੂੰ ਪਰਿਵਾਰ ਤੋਂ ਅੱਡ ਸਮਝਦੀ ਰਹੀ। ਅਮਰਜੀਤ ਚੁੱਪਚਾਪ ਉਸ ਨੂੰ ਖੜਾ ਸੁਣ ਰਿਹਾ ਸੀ। ਪ੍ਰੀਤ ਦੇ ਪਛਤਾਵੇ ਦੀਆਂ ਗੱਲਾਂ ਸੁਣ ਕੇ ਅਮਰਜੀਤ ਵੀ ਰੋਣ ਲੱਗ ਪਿਆ। ਉਸਨੇ ਬੜੇ ਹੰਝੂਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਅੱਖਾਂ ਭਰ ਆਈਆਂ। ਅਮਰਜੀਤ ਨੂੰ ਇਸ ਤਰੀਕੇ ਨਾਲ ਰੋਂਦਾ ਦੇਖ ਕੇ ਪ੍ਰੀਤ ਹੋਰ ਵੀ ਜ਼ਿਆਦਾ ਇਮੋਸ਼ਨਲ ਹੋ ਗਈ। ਉਸਨੇ ਕਿਹਾ, ਤੁਸੀਂ ਮੇਰੇ ਲਈ ਨਾ ਰਵੋ, ਮੇਰੀ ਇਹੀ ਸਜ਼ਾ ਹੈ, ਮੇਰੇ ਵਰਗੇ ਅਭਾਗੀ ਤੇ ਇਹੀ ਸਜ਼ਾ ਹੈ। ਮੈਂ ਜਿਸ ਨੂੰ ਠੁਕਰਾਇਆ ਸੀ, ਉਹ ਅੱਜ ਮੇਰੇ ਸਾਹਮਣੇ ਰੱਬ ਬਣ ਕੇ ਖੜਾ ਹੈ। ਜੇ ਹੋ ਸਕੇ ਤਾਂ ਮੈਨੂੰ ਮਾਫ ਕਰ ਦਿਓ। ਮੈਂ ਆਪਣੇ ਬੱਚੀ ਨੂੰ ਮਿਲਣਾ ਚਾਹੁੰਦੀ ਹਾਂ। ਕੀ ਸਰਦਾਰ ਜੀ, ਤੁਸੀਂ ਮੇਰੇ ਤੇ ਇੱਕ ਅਹਿਸਾਨ ਕਰੋਗੇ? ਮੇਰਾ ਦਿਲ ਬਹੁਤ ਜ਼ਿਆਦਾ ਤੜਫ ਰਿਹਾ ਹੈ ਆਪਣੇ ਬੱਚੇ ਨੂੰ ਮਿਲਣ ਲਈ। ਮੈਂ ਰੋਜ਼ ਰੋਂਦੀ ਹਾਂ ਕਿ ਮੈਂ ਕਿਉਂ ਆਪਣੀ ਬੱਚੀ ਨੂੰ ਛੱਡ ਕੇ ਆ ਗਈ। ਤਾਂ ਅਮਰਜੀਤ ਕਹਿਣ ਲੱਗਿਆ, ਕੋਈ ਗੱਲ ਨਹੀਂ, ਤੁਸੀਂ ਚਲੋ ਮੇਰੇ ਨਾਲ, ਮੈਂ ਤੁਹਾਡੀ ਮਾਂ ਨੂੰ ਵੀ ਲੈਣ ਆਵਾਂਗਾ, ਤੁਸੀਂ ਇੱਥੇ ਨਹੀਂ ਰਹਿ ਸਕਦੇ। ਪ੍ਰੀਤ ਨੇ ਡਰਦੇ ਡਰਦੇ ਸਿਰ ਹਿਲਾਇਆ, ਜਿਵੇਂ ਉਸ ਨੂੰ ਵਿਸ਼ਵਾਸ ਹੀ ਨਹੀਂ ਆ ਰਿਹਾ ਸੀ। ਅਮਰਜੀਤ ਨੇ ਉਸ ਨੂੰ ਉਸ ਦੀ ਬੇਹੋਸ਼ੀ ਦੀ ਹਾਲਤ 'ਚ ਪਈ ਮਾਂ ਨੂੰ ਆਪਣੇ ਘਰ ਲਿਆਂਦਾ। ਘਰ ਵਿੱਚ ਸਭ ਹੈਰਾਨ ਰਹਿ ਗਏ, ਪਰ ਅਮਰਜੀਤ ਨੇ ਸਭ ਨੂੰ ਸਮਝਾ ਦਿੱਤਾ ਸੀ। ਗੁਰਬਚਨ ਸਿੰਘ ਅਤੇ ਬੀਬੀ ਹਰਜੋਤ ਕੌਰ ਨੇ ਵੀ ਉਸ ਨੂੰ ਅਪਣਾ ਲਿਆ ਸੀ।
ਕਿਉਂਕਿ ਉਹ ਕਿਸੇ ਨੂੰ ਵੀ ਦੁੱਖ ਵਿੱਚ ਨਹੀਂ ਦੇਖ ਸਕਦੇ ਸਨ, ਖਾਸ ਕਰਕੇ ਉਹ ਜੋ ਉਹਨਾਂ ਦੇ ਘਰ ਦੀ ਕਦੇ ਨੂੰਹ ਹੁੰਦੀ ਸੀ। ਭਾਵੇਂ ਉਸਨੇ ਤਲਾਕ ਲੈ ਕੇ ਆਪਣੇ ਆਪ ਨੂੰ ਵੱਖ ਕਰ ਲਿਆ ਹੋਵੇ, ਪਰ ਕਿਤੇ ਨਾ ਕਿਤੇ ਉਹ ਅਜੇ ਵੀ ਉਸੇ ਪਰਿਵਾਰ ਦੀ ਮੈਂਬਰ ਸੀ। ਉਹਨਾਂ ਨੇ ਪ੍ਰੀਤ ਅਤੇ ਉਸ ਦੀ ਮਾਂ ਨੂੰ ਸਹਾਰਾ ਦਿੱਤਾ। ਅਮਰਜੀਤ ਨੇ ਤੁਰੰਤ ਡਾਕਟਰ ਬੁਲਾਇਆ ਅਤੇ ਪ੍ਰੀਤ ਦੀ ਮਾਂ ਦਾ ਇਲਾਜ ਸ਼ੁਰੂ ਕਰਵਾਇਆ। ਕੁਝ ਹਫ਼ਤਿਆਂ ਵਿੱਚ ਪ੍ਰੀਤ ਵਿੱਚ ਸਪਸ਼ਟ ਬਦਲਾਅ ਦਿਖਾਈ ਦੇਣ ਲੱਗ ਪਏ। ਉਹ ਸਵੇਰੇ ਸਭ ਤੋਂ ਪਹਿਲਾਂ 4 ਵਜੇ ਉੱਠਦੀ, ਉੱਠਣੇ ਸਾਰ ਇਸ਼ਨਾਨ ਕਰਦੀ ਅਤੇ ਸਭ ਤੋਂ ਪਹਿਲਾਂ ਜਪਜੀ ਸਾਹਿਬ ਦਾ ਪਾਠ ਕਰਦੀ। ਗੁਰੂ ਮਹਾਰਾਜ ਨੂੰ ਮੱਥਾ ਟੇਕ ਕੇ ਫਿਰ ਕੰਮਕਾਰ ਸਾਰੇ ਘਰ ਦੇ ਖੁਦ ਕਰਦੀ। ਜਦੋਂ 5 ਵਜੇ ਤਾਂ ਸਭ ਦੇ ਲਈ ਚਾਹ ਬਣਾ ਕੇ ਅਤੇ ਸਭ ਨੂੰ ਕਹਿੰਦੀ, ਜੀ ਚਾਹ ਪੀ ਲਓ। ਜਦੋਂ ਇੱਕ ਵਾਰ ਗੁਰਬਚਨ ਸਿੰਘ ਨੇ ਆਪਣੀ ਅੱਖਾਂ ਖੋਲ੍ਹ ਕੇ ਦੇਖੀਆਂ ਤਾਂ ਸਾਹਮਣੇ ਉਸ ਦੀ ਨੂੰਹ ਪ੍ਰੀਤ ਉਸ ਵਾਸਤੇ ਚਾਹ ਲੈ ਕੇ ਖੜ੍ਹੀ ਸੀ। ਉਸ ਨੂੰ ਦੇਖ ਕੇ ਉਸ ਦੀ ਅੱਖਾਂ 'ਚ ਹੰਝੂ ਆ ਗਏ। ਉਹ ਕਹਿਣ ਲੱਗਿਆ, ਪੁੱਤਰ ਜੀ, ਤੂੰ ਬਹੁਤ ਦੇਰ ਕਰ ਦਿੱਤੀ, ਪਰ ਚਲੋ ਦੇਰ ਆਏ ਦਰੁਸਤ ਆਏ। ਸਵੇਰੇ ਸਵੇਰੇ 5 ਵਜੇ ਇਸ ਤਰੀਕੇ ਨਾਲ ਜਦੋਂ ਗੁਰਬਚਨ ਸਿੰਘ ਰੋਇਆ ਤਾਂ ਉਸ ਦੀ ਘਰਵਾਲੀ ਹਰਜੀਤ ਕੌਰ ਵੀ ਖੜ੍ਹੀ ਹੋ ਕੇ ਬੈਠ ਅਤੇ ਉਸਨੇ ਆਪਣੀ ਨੂੰਹ ਰਾਣੀ ਨੂੰ ਆਪਣੇ ਕੋਲ ਬਿਠਾਇਆ, ਉਸਦੇ ਸਿਰ 'ਤੇ ਹੱਥ ਰੱਖਿਆ ਅਤੇ ਕਿਹਾ, ਬੇਟਾ, ਗਲਤੀਆਂ ਇਨਸਾਨਾਂ ਕੋਲ ਹੀ ਹੁੰਦੀਆਂ ਹਨ। ਚਲੋ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਤੂੰ ਫਿਰ ਤੋਂ ਵਾਪਸ ਆਪਣੇ ਘਰ ਆ ਗਈ ਹੈ। ਇਹ ਤਲਾਕ ਦੇ ਟੁਕੜੇ, ਇਹ ਕਾਗਜ਼ ਦੇ ਟੁਕੜੇ ਰਿਸ਼ਤਿਆਂ ਨੂੰ ਤੋੜ ਨਹੀਂ ਸਕਦੇ। ਤੂੰ ਬਹੁਤ ਚੰਗਾ ਕੀਤਾ ਜੋ ਇਸ ਘਰ ਵਿੱਚ ਆ ਗਈ ਹੈ। ਤੇਰੇ ਤੋਂ ਬਗੈਰ ਇਹ ਘਰ ਘਰ ਨਹੀਂ। ਚਾਹੇ ਤੂੰ ਬਚਪਨ ਵਿੱਚ ਗਲਤੀਆਂ ਕੀਤੀਆਂ। ਹਰਜੀਤ ਕੌਰ ਦੀਆਂ ਇਹੋ ਜਿਹੀ ਗੱਲਾਂ ਸੁਣ ਕੇ ਪ੍ਰੀਤ ਨੇ ਆਪਣਾ ਸਿਰ ਉਸ ਦੀ ਗੋਦੀ ਵਿੱਚ ਰੱਖ ਦਿਆ। ਦੋਹਾਂ ਨੇ ਉਸ ਨੂੰ ਬਹੁਤ ਲਾਡ ਪਿਆਰ ਦਿੱਤਾ। ਉਹ ਸੁਰਜੀਤ ਅਤੇ ਬੀਬੀ ਹਰਜੀਤ ਕੌਰ ਤੋਂ ਰੋਟੀ ਬਣਾਉਣਾ ਸਿੱਖਣ ਲੱਗ ਪਈ। ਉਹ ਨੇਹਾ ਦੀ ਦੇਖਭਾਲ ਕਰਦੀ, ਉਸ ਨੂੰ ਕਹਾਣੀਆਂ ਸੁਣਾਉਂਦੀ। ਹਾਲਾਂਕਿ ਸ਼ੁਰੂ ਵਿੱਚ ਨੇਹਾ ਉਸ ਤੋਂ ਦੂਰ ਰਹਿੰਦੀ ਸੀ। ਪ੍ਰੀਤ ਹੁਣ ਰੋਜ਼ ਸਵੇਰੇ ਸ਼ਾਮ ਪਰਿਵਾਰ ਤੋਂ ਮਾਫੀ ਮੰਗਣ ਲੱਗ ਪਈ। ਮੈਨੂੰ ਮਾਫ ਕਰ ਦਿਓ, ਮੈਂ ਬਹੁਤ ਵੱਡੀ ਗਲਤੀ ਕੀਤੀ ਹੈ। ਮੈਨੂੰ ਸਮਝ ਨਹੀਂ ਆਇਆ ਸੀ ਕਿ ਪਰਿਵਾਰ ਕੀ ਹੁੰਦਾ ਹੈ। ਮੈਂ ਸਿਰਫ ਆਪਣੇ ਪੈਸਿਆਂ ਤੇ ਘਮੰਡ ਵਿੱਚ ਹੀ ਉਲਝੀ ਰਹੀ ਸੀ। ਤੁਸੀਂ ਸਾਰਿਆਂ ਨੇ ਮੇਰੀ ਅੱਖਾਂ ਖੋਲ੍ਹ ਦਿੱਤੀਆਂ। ਤੁਸੀਂ ਸਾਰਿਆਂ ਨੇ ਮੇਰੇ ਲਈ ਕੀ ਕੀਤਾ ਅਤੇ ਮੈਂ ਕੀ ਵਾਪਸ ਕੀਤਾ। ਮੈਂ ਇਸ ਜ਼ਿੰਦਗੀ ਭਰ ਖੁਦ ਨੂੰ ਮਾਫ ਨਹੀਂ ਕਰ ਸਕਦੀ, ਪਰ ਕਿਰਪਾ ਕਰਕੇ ਮੈਨੂੰ ਮੌਕਾ ਦਿਓ। ਮੈਂ ਆਪਣੀ ਬਾਕੀ ਜ਼ਿੰਦਗੀ ਇਸ ਪਰਿਵਾਰ ਦੀ ਸੇਵਾ ਕਰਕੇ ਬਿਤਾਉਣਾ ਚਾਹੁੰਦੀ ਹਾਂ। ਹੁਣ ਪਰਿਵਾਰ ਦਾ ਦਿਲ ਪਿਘਲ ਗਿਆ। ਅਮਰਜੀਤ ਨੇ ਵੀ ਉਸ ਨੂੰ ਮਾਫ ਕਰ ਦਿੱਤਾ ਸੀ। ਨੇਹਾ, ਜਿਸ ਨੂੰ ਸਮੇਂ ਦੇ ਨਾਲ ਪਤਾ ਲੱਗ ਗਿਆ ਕਿ ਇਹ ਉਸ ਦੀ ਅਸਲੀ ਮਾਂ ਹੈ, ਹੌਲੀ-ਹੌਲੀ ਉਸ ਕੋਲ ਜਾਣ ਲੱਗ ਪਈ। ਉਸ ਦੀਆਂ ਗੋਦੀ ਵਿੱਚ ਬੈਠ ਕੇ ਉਹ ਮਿੱਡੀਆਂ ਗੁੰਦਾਉਂਦੀ, ਸਕੂਲ ਜਾਂਦੀ। ਸ਼ੁਰੂ ਵਿੱਚ ਨੇਹਾ ਪ੍ਰੀਤ ਨੂੰ ਆਂਟੀ ਕਹਿੰਦੀ ਹੁੰਦੀ ਸੀ। ਇੱਕ ਦਿਨ ਉਸਨੇ ਪ੍ਰੀਤ ਨੂੰ ਮਾਂ ਕਹਿ ਦਿੱਤਾ। ਇੱਕ ਸ਼ਬਦ ਜਿਸ ਨੇ ਪ੍ਰੀਤ ਦੇ ਦਿਲ ਦੇ ਸਾਰੇ ਬੰਦ ਦਰਵਾਜ਼ੇ ਖੋਲ੍ਹ ਦਿੱਤੇ। ਉਹ ਰੋ ਪਈ। ਉਸਨੇ ਨੇਹਾ ਨੂੰ ਛਾਤੀ ਨਾਲ ਲਾਇਆ, ਬਹੁਤ ਪਿਆਰ ਕੀਤਾ, ਜਿਵੇਂ ਕਿਸੇ ਬੰਜਰ ਜ਼ਮੀਨ ਉੱਤੇ ਸਦੀਆਂ ਤੋਂ ਬਰਸਾਤ ਨਾ ਆਈ ਹੋਵੇ ਤੇ ਇੱਕਦਮ ਅਚਾਨਕ ਬੱਦਲ ਗਰਜ ਕੇ ਵਰਨ ਲੱਗ ਪਏ ਹੋਣ।
ਪ੍ਰੀਤ ਦੀ ਮਾਂ ਦਾ ਇਲਾਜ ਵੀ ਸਫਲ ਰਿਹਾ। ਕੁਝ ਮਹੀਨਿਆਂ ਬਾਅਦ ਉਹ ਠੀਕ ਹੋ ਗਈ। ਉਸਨੇ ਵੀ ਅਮਰਜੀਤ ਅਤੇ ਉਸਦੇ ਪਰਿਵਾਰ ਦੇ ਚਰਨ ਫੜ ਲਏ। ਤੁਸੀਂ ਸਾਡੀਆਂ ਜਾਨਾਂ ਬਚਾਈਆਂ ਹਨ। ਮੇਰੀ ਮੂਰਖ ਧੀ ਨੇ ਜੋ ਤੁਹਾਡੇ ਨਾਲ ਕੀਤਾ, ਉਸ ਲਈ ਮੈਂ ਮਾਫੀ ਮੰਗਦੀ ਹਾਂ। ਉਸ ਦੀ ਮਾਫੀ ਲਈ ਮੈਂ ਬੇਨਤੀ ਕਰਦੀ ਹਾਂ। ਪ੍ਰੀਤ ਹੁਣ ਰਾਣੀ ਤੋਂ ਬਿਲਕੁਲ ਹੀ ਵੱਖਰੀ ਬਣ ਗਈ ਸੀ। ਅਸਲ ਵਿੱਚ ਉਹ ਹੁਣ ਇੱਕ ਔਰਤ ਬਣੀ ਸੀ। ਉਸ ਦਾ ਘਮੰਡ, ਹੰਕਾਰ ਜ਼ਿੰਦਗੀ ਪੁਰਾਣੇ ਫਟੇ ਕੱਪੜਿਆਂ ਵਾਂਗ ਉਤਾਰ ਕੇ ਸੁੱਟ ਦਿੱਤੇ ਸਨ। ਉਹ ਸਵੇਰੇ ਸਭ ਤੋਂ ਪਹਿਲਾਂ ਉੱਠਦੀ, ਚੁੱਪਚਾਪ ਘਰ ਦੇ ਕੰਮ ਕਰਦੀ, ਬਜ਼ੁਰਗਾਂ ਦੀ ਸੇਵਾ ਕਰਦੀ, ਨੇਹਾ ਨੂੰ ਤਿਆਰ ਕਰਕੇ ਸਕੂਲ ਭੇਜਦੀ ਅਤੇ ਅਮਰਜੀਤ ਦੇ ਕੰਮ ਤੇ ਜਾਣ ਤੋਂ ਪਹਿਲਾਂ ਉਸ ਲਈ ਨਾਸ਼ਤਾ ਤਿਆਰ ਕਰਦੀ। ਉਹ ਮੁਸਕਰਾਉਂਦੀ ਵੀ ਸੀ। ਇੱਕ ਸ਼ਾਂਤ, ਸੰਤੁਸ਼ਟ ਮੁਸਕਾਨ ਉਸਦੇ ਚਿਹਰੇ ਤੇ ਸਾਲਾਂ ਬਾਅਦ ਵਾਪਸ ਆਈ ਸੀ। ਹੁਣ ਉਸਨੇ ਪੈਸਿਆਂ ਦੀ ਮੰਗ ਕਰਨੀ ਬੰਦ ਕਰ ਦਿੱਤੀ। ਉਲਟਾ ਹੁਣ ਪ੍ਰੀਤ ਬਚਤ ਕਰਨ ਦੀ ਕੋਸ਼ਿਸ਼ ਕਰਦੀ ਸੀ। ਅਮਰਜੀਤ ਅਤੇ ਪ੍ਰੀਤ ਦਾ ਰਿਸ਼ਤਾ ਵੀ ਹੌਲੀ-ਹੌਲੀ ਮੁੜ ਤੋਂ ਮਜ਼ਬੂਤ ਬਣ ਗਿਆ। ਪਿਆਰ ਦੀਆਂ ਜੜ੍ਹਾਂ ਜੋ ਕਦੇ ਗੁੱਸੇ ਅਤੇ ਹੰਕਾਰ ਦੇ ਪੱਥਰਾਂ ਹੇਠ ਦੱਬ ਗਈਆਂ ਸਨ, ਉਹ ਨਵੀਂ ਨਰਮ ਮਿੱਟੀ ਅਤੇ ਪਛਤਾਵੇ ਦੇ ਪਾਣੀ ਨਾਲ ਮੁੜ ਤੋਂ ਫੁੱਟ ਪਈਆਂ। ਇੱਕ ਸ਼ਾਮ ਚੰਦ ਦੀ ਚਾਂਦਨੀ ਵਿੱਚ ਬੈਠ ਕੇ ਪ੍ਰੀਤ ਨੇ ਅਮਰਜੀਤ ਦਾ ਹੱਥ ਫੜਿਆ। ਤੂੰ ਮੈਨੂੰ ਮਾਫ਼ ਕਰ ਦਿੱਤਾ ਨਾ? ਪਰ ਮੈਂ ਆਪਣੇ ਆਪ ਨੂੰ ਕਦੇ ਮਾਫ਼ ਨਹੀਂ ਕਰ ਸਕਦੀ। ਮੈਂ ਨੇਹਾ ਦੇ ਬਚਪਨ ਦੇ ਉਹ ਸਾਲ ਖੋਹ ਲਏ, ਤੈਨੂੰ ਦੁੱਖ ਦਏ। ਅਮਰਜੀਤ ਨੇ ਉਸਦੇ ਹੱਥ ਨੂੰ ਆਪਣੇ ਹੱਥ ਵਿੱਚ ਫੜ ਲਿਆ। ਜ਼ਿੰਦਗੀ ਨੇ ਸਾਨੂੰ ਇੱਕ ਸਬਕ ਦਿੱਤਾ ਪ੍ਰੀਤ, ਪਰ ਅਸੀਂ ਅੱਜ ਇੱਥੇ ਹਾਂ, ਇਕੱਠੇ ਹਾਂ। ਇਹੀ ਸਾਡੇ ਲਈ ਸਭ ਤੋਂ ਵੱਡੀ ਚੀਜ਼ ਹੈ, ਇਹੀ ਸਭ ਤੋਂ ਵੱਡੀ ਗੱਲ ਹੈ, ਇਹੀ ਸਭ ਤੋਂ ਵੱਡਾ ਮਹੱਤਵਪੂਰਨ ਗੱਲ ਹੈ ਕਿ ਅਸੀਂ ਹੁਣ ਪਿਛੋਕੜ ਨੂੰ ਛੱਡ ਕੇ ਆਪਣੇ ਭਵਿੱਖ ਨੂੰ ਸੰਭਾਲੀਏ। ਪਿੰਡ ਵਿੱਚ ਕੁਝ ਲੋਕਾਂ ਨੇ ਪ੍ਰੀਤ ਦੇ ਵਾਪਸ ਆਉਣ ਤੇ ਉਂਗਲੀ ਵੀ ਚੁੱਕੀਆਂ, ਪਰ ਪਰਿਵਾਰ ਨੇ ਇਕਜੁੱਟ ਹੋ ਕੇ ਸਭ ਦਾ ਸਾਹਮਣਾ ਕੀਤਾ। ਪ੍ਰੀਤ ਦੇ ਭਰਾਵਾਂ ਨੇ ਜਦੋਂ ਸੁਣਿਆ ਕਿ ਉਹ ਅਮਰਜੀਤ ਕੋਲ ਵਾਪਸ ਚਲੀ ਗਈ ਹੈ, ਤਾਂ ਕੁਝ ਜ਼ਮੀਨ ਦੇ ਹਿੱਸੇ ਦੇ ਬਹਾਨੇ ਮੁੜ ਉਸ ਨਾਲ ਗੱਲਬਾਤ ਕਰਨ ਆਏ, ਪਰ ਪ੍ਰੀਤ ਨੇ ਉਹਨਾਂ ਨੂੰ ਠੋਕਰ ਮਾਰ ਦਿੱਤੀ। ਮੇਰਾ ਸਿਰਫ ਹੁਣ ਇਹੀ ਘਰ ਹੈ, ਮੈਂ ਇੱਥੇ ਹੀ ਰਹਾਂਗੀ, ਇਹੀ ਮੇਰਾ ਪਰਿਵਾਰ ਹੈ। ਜਾਓ ਤੁਸੀਂ ਆਪਣੀ ਜ਼ਮੀਨ ਜਾਇਦਾਦ, ਤੁਹਾਨੂੰ ਮੁਬਾਰਕ ਹੋਵੇ। ਪੰਜਾਬ ਦੇ ਉਸ ਪਿੰਡ ਵਿੱਚ ਜਿੱਥੇ ਫਸਲਾਂ ਕੱਟੀਆਂ ਜਾਂਦੀਆਂ ਸਨ ਅਤੇ ਨਵੀਆਂ ਬੀਜੀਆਂ ਜਾਂਦੀਆਂ ਸਨ, ਉੱਥੇ ਇੱਕ ਪਰਿਵਾਰ ਨੇ ਆਪਣੇ ਰਿਸ਼ਤਿਆਂ ਦੀ ਨਵੀਂ ਬਿਜਾਈ ਸ਼ੁਰੂ ਕਰ ਦਿੱਤੀ। ਇਸ ਵਾਰ ਪਿਆਰ, ਸਮਝਦਾਰੀ ਅਤੇ ਕੁਰਬਾਨੀ ਦੇ ਬੀਜਾਂ ਨਾਲ। ਪ੍ਰੀਤ ਨੇ ਆਖਰਕਾਰ ਸੱਚਮੁੱਚ ਸਬਕ ਲੈ ਲਿਆ ਸੀ। ਪਰਿਵਾਰ ਦੀ ਕਦਰ ਪਿਆਰ ਮੁਹੱਬਤ ਨਾਲ ਹੁੰਦੀ ਹੈ, ਘਮੰਡ ਨਾਲ ਨਹੀਂ। ਉਸ ਦੀ ਕਹਾਣੀ ਪਿੰਡ ਵਿੱਚ ਕਹਾਵਤ ਬਣ ਗਈ ਸੀ, ਜੋ ਅਕਸਰ ਘਰਾਂ ਵਿੱਚ ਲੜਾਈ ਹੋਣ ਤੋਂ ਬਾਅਦ ਉਸ ਦਾ ਨਾਮ ਲਿਆ ਜਾਂਦਾ ਸੀ। ਸੋ ਸਮੂਹ ਪੰਜਾਬੀਆਂ ਨੂੰ ਇੱਕ ਗੁਜ਼ਾਰਿਸ਼ ਹੈ ਕਿ ਝਗੜੇ ਸਭ ਦੇ ਪਰਿਵਾਰਾਂ ਵਿੱਚ ਹੁੰਦੇ ਰਹਿੰਦੇ ਹਨ। ਛੋਟੇ-ਛੋਟੇ ਝਗੜਿਆਂ ਨੂੰ ਇੰਨਾ ਵੱਡਾ ਨਾ ਬਣਾਓ ਕਿ ਉਹਨਾਂ ਵਿੱਚ ਦਰਾਰ ਬਹੁਤ ਜ਼ਿਆਦਾ ਵੱਧ ਜਾਵੇ ਅਤੇ ਉਹ ਵਾਪਸ ਕਦੇ ਮੁੜ ਜੁੜ ਹੀ ਨਾ ਸਕਣ। ਨੂੰਹ ਨੂੰ ਵੀ ਚਾਹੀਦਾ ਹੈ ਕਿ ਉਹ ਆਪਣੇ ਸਹੁਰੇ ਪਰਿਵਾਰ ਵਿੱਚ ਨੂੰਹ ਬਣ ਕੇ ਨਾ ਰਹੇ, ਬਲਕਿ ਧੀ ਬਣ ਕੇ ਰਹੇ, ਤੇ ਸਹੁਰੇ ਪਰਿਵਾਰ ਨੂੰ ਚਾਹੀਦਾ ਹੈ ਕਿ ਉਹ ਆਪਣੀ ਨੂੰਹ ਨੂੰ ਨੂੰਹ ਨਾ ਸਮਝਣ, ਆਪਣੀ ਧੀ ਹੀ ਸਮਝਣ, ਫਿਰ ਹੀ ਰਿਸ਼ਤਾ ਮਜ਼ਬੂਤ ਬਣਦਾ ਹੈ। ਕਈ ਇਹੋ ਜਿਹੇ ਪਰਿਵਾਰ ਦੇਖੇ ਹਨ ਜਿੱਥੇ ਨੂੰਹ ਅਤੇ ਧੀ ਦਾ ਕੋਈ ਫਰਕ ਹੀ ਨਹੀਂ ਹੈ। ਸਗੋਂ ਕਈ ਸੱਸਾਂ ਮੈਂ ਇਹੋ ਜਿਹੀਆਂ ਦੇਖੀਆਂ ਹਨ ਜੋ ਆਪਣੀ ਨੂੰਹ ਨੂੰ ਜਦੋਂ ਉਹ ਪੇਕੇ ਜਾਂਦੀ ਹੈ ਤਾਂ ਰੋਣ ਲੱਗ ਜਾਂਦੇ ਹਨ ਕਿ ਤੇਰੇ ਬਗੈਰ ਸਾਡਾ ਜੀਅ ਨਹੀਂ ਲੱਗਦਾ। ਤੇ ਇਹੋ ਜਿਹੀ ਵੀ ਨੂੰਹਾਂ ਹਨ ਜੋ ਹਮੇਸ਼ਾ ਆਪਣੇ ਸੱਸਾਂ ਨੂੰ ਕਹਿੰਦੀਆਂ ਹਨ ਕਿ ਇਹ ਤਾਂ ਮੇਰੇ ਤੋਂ ਦੂਰ ਹੀ ਰਹੇ, ਅਸੀਂ ਤਾਂ ਹੀ ਚੰਗੇ, ਅਸੀਂ ਇਕੱਲੇ ਰਹੀਏ।
ਸੋ ਇਸ ਤਰੀਕੇ ਨਾਲ ਘਰ ਨਹੀਂ ਚੱਲਦੇ, ਘਰ ਹਮੇਸ਼ਾ ਵਿਸ਼ਵਾਸ ਨਾਲ, ਪਿਆਰ ਨਾਲ ਚੱਲਦੇ ਹਨ। ਜੋ ਬਰਦਾਸ਼ਤ ਕਰ ਗਿਆ, ਸਮਝ ਲਓ ਉਹ ਤਰ ਗਿਆ। ਬਰਦਾਸ਼ਤ ਧੀ ਵੀ ਕਰੇ, ਨੂੰਹ ਵੀ ਕਰੇ, ਸਹੁਰਾ ਪਰਿਵਾਰ ਵੀ ਕਰੇ ਤੇ ਪੇਕਾ ਪਰਿਵਾਰ ਵੀ ਕਰੇ, ਤਾਂ ਕਦੇ ਝਗੜੇ ਹੁੰਦੇ ਹੀ ਨਹੀਂ। ਜੇ ਝਗੜੇ ਹੋਣ ਤਾਂ ਉੱਥੇ ਹੀ ਮਿਟ ਜਾਂਦੇ ਹਨ। ਜੇ ਝਗੜੇ ਹੋਣ ਵੀ ਤਾਂ ਸਿਰਫ ਥੋੜ੍ਹੀ ਦੇਰ ਲਈ ਹੋਣ, ਦੂਜੇ ਪਲ ਜੇ ਨਾ ਕੋਈ ਬੋਲੇ ਤਾਂ ਆਪ ਬੁਲਾ ਲੇ। ਸੋ ਇਹ ਸੀ ਅੱਜ ਦੀ ਕਹਾਣੀ, ਇਹ ਸੀ ਅੱਜ ਦਾ ਸਬਕ। ਸੋ ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਆਪ ਜੀ ਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਆਪਣੇ ਚਾਹਣ ਵਾਲਿਆਂ ਵਿੱਚ ਇਸ ਕਹਾਣੀ ਨੂੰ ਸ਼ੇਅਰ ਕਰਿਓ ਤਾਂ ਕਿ ਕਿਸੇ ਦੀ ਜ਼ਿੰਦਗੀ ਬਦਲ ਸਕੇ। ਸੋ ਤੁਹਾਡਾ ਇਸ ਕਹਾਣੀ ਬਾਰੇ ਕੀ ਸੋਚਣਾ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸਬਸਕ੍ਰਾਈਬ ਕਰਕੇ ਆਪਣੇ ਛੋਟੇ ਵੀਰ ਨੂੰ ਸਪੋਰਟ ਕਰਿਓ। ਸੋ ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।